ਕਿਸੇ ਪਿੰਡ ਵਿੱਚ ਇੱਕ ਲੜਕਾ ਰਹਿੰਦਾ ਸੀ। ਅਮੀਰ ਬਣਨ ਦੀ ਲਾਲਸਾ ਹਰ ਵੇਲੇ ਉਸਦੇ ਮਨ ਵਿੱਚ ਉਸਲ-ਵਟੇ ਲੈਂਦੀ ਰਹਿੰਦੀ ਸੀ। ਆਪਣੇ ਇਸੇ ਲਾਲਸਾ ਨੂੰ ਪੂਰੀ ਕਰਨ ਲਈ ਉਹ ਇੱਕ ਸ਼ਹਿਰ ਵਿੱਚ ਜਾ ਕੇ ਨੌਕਰੀ ਕਰਨ ਲੱਗ ਪਿਆ। ਪਰ ਉਹ ਆਪਣੀ ਕਮਾਈ ਤੋਂ ਸੰਤੁਸ਼ਟ ਨਹੀਂ ਸੀ। ਉਹ ਕੁਝ ਅਜਿਹਾ ਕਰਨਾ ਲੋਚਦਾ ਸੀ ਜਿਸ ਨਾਲ ਉਸਦੀ ਕਿਸਮਤ ਇੱਕਦਮ ਬਦਲ ਜਾਵੇ। ਉਹ ਥੋੜਾ ਆਲਸੀ ਇਨਸਾਨ ਸੀ। ਜਦੋਂ ਦੇਖੋ ਵੱਡੇ-ਵੱਡੇ ਸੁਪਨੇ ਦੇਖਦਾ ਰਹਿੰਦਾ ਸੀ। ਇੱਕ ਦਿਨ ਉਹ ਇੱਕ ਸਾਧੂ ਕੋਲ ਗਿਆ। ਉਸਨੇ ਸਾਧੂ ਨੂੰ ਆਪਣੀ ਪੂਰੀ ਕਹਾਣੀ ਸੁਣਾਈ ਅਤੇ ਪੁੱਛਿਆ ਸਾਧੂ ਮਹਾਰਾਜ ਕਿਰਪਾ ਕਰਕੇ ਮੈਨੂੰ ਇਹ ਦੱਸੋ ਕਿ ਆਖਰ ਮੇਰੀ ਕਿਸਮਤ ਕਿੱਥੇ ਹੈ ਸਾਧੂ ਉਸ ਨੌਜਵਾਨ ਦੀ ਗੱਲ ਸਮਝ ਗਿਆ ਕਿ ਉਹ ਬੜਾ ਆਲਸੀ ਹੈ ਤੇ ਬਿਨਾਂ ਕੋਈ ਕੰਮ ਕੀਤੇ ਅਮੀਰ ਬਣਨਾ ਚਾਹੁੰਦਾ ਹੈ ਥੋੜੀ देर ਨੌਜਵਾਨ ਨੂੰ ਦੇਖਣ ਤੋਂ ਬਾਅਦ ਸਾਧੂ ਨੇ ਕਿਹਾ ਪੁੱਤਰ ਤੇਰੀ ਕਿਸਮਤ ਇੱਥੇ ਕਿਤੇ ਨਹੀਂ ਹੈ ਉਹ ਤਾਂ ਸਮੁੰਦਰ ਦੇ ਪਰਲੇ ਪਾਸੇ ਹੈ ਆਪਣੀ ਕਿਸਮਤ ਨੂੰ ਲੱਭਣ ਲਈ ਤੈਨੂੰ ਸਮੁੰਦਰ ਦੇ ਦੂਜੇ ਪਾਸੇ ਜਾਣਾ ਪਵੇਗਾ ਉਹ ਤੁਰੰਤ ਆਪਣੀ ਕਿਸਮਤ ਨੂੰ ਹਾਸਲ ਕਰਨ ਲਈ ਕਾਲਾ ਪਹਿ ਗਿਆ ਤੇ ਸਮੁੰਦਰ ਦੇ ਦੂਜੇ ਪਾਸੇ ਜਾਣ ਲਈ ਸਫ਼ਰ ਤੇ ਨਿਕਲ ਤੁਰਿਆ ਤੁਰਦਿਆਂ ਤੁਰਦਿਆਂ ਉਸਨੇ ਕਈ ਪਹਾੜ ਲੰਗੇ ਕਈ ਨਦੀਆਂ ਪਾਰ ਕੀਤੀਆਂ ਅੰਤ ਉਹ ਇੱਕ ਸੁਰਮਈ ਮੈਦਾਨ ਵਿੱਚ ਚਾਪ ਪੁੱਜਾ ਜਿੱਥੇ ਇੱਕ ਪਾਸੇ ਝਰਨਾ ਵਗ ਰਿਹਾ ਸੀ ਉਸਨੇ ਝਰਨੇ ਤੋਂ ਪਾਣੀ ਪੀਤਾ ਅਤੇ ਹਰੇ ਕਾਹ ਤੇ ਲੰਮਾ ਪੈ ਗਿਆ ਕਾਤੇ ਪੈਂਦੇ ਸਾਰੀ ਉਹ ਨੀਂਦ ਦੀ ਬੁੱਕਲ ਵਿੱਚ ਚਲਾ ਗਿਆ। ਕਾਫੀ ਚਿਰ ਸੌਣ ਤੋਂ ਬਾਅਦ ਜਦੋਂ ਉਸਦੀ ਜਾਗ ਖੁੱਲੀ ਤਾਂ ਉਸਦੀ ਨਜ਼ਰ ਮੈਦਾਨ ਵਿੱਚ ਇੱਕ ਸੁੰਦਰ ਲੜਕੀ ਤੇ ਪਈ। ਲੜਕੀ ਨੇ ਉਸਨੂੰ ਪੁੱਛਿਆ ਤੁਸੀਂ ਕਿੱਥੇ ਜਾ ਰਹੇ ਹੋ? ਨੌਜਵਾਨ ਨੇ ਜਵਾਬ ਦਿੱਤਾ ਮੈਂ ਤਾਂ ਆਪਣੀ ਕਿਸਮਤ ਦੀ ਭਾਲ ਵਿੱਚ ਨਿਕਲਿਆ ਹਾਂ। ਇਸ ਤੇ ਲੜਕੀ ਬੋਲੀ ਮੈਨੂੰ ਵੀ ਆਪਣੀ ਕਿਸਮਤ ਦੀ ਉਡੀਕ ਹੈ। ਮੇਰਾ ਵਿਆਹ ਨਹੀਂ ਹੋ ਰਿਹਾ। ਜੇ ਤੁਹਾਨੂੰ ਮੇਰੀ ਕਿਸਮਤ ਮਿਲੇ ਤਾ ਉਸ ਨੂੰ ਪੁੱਛਣਾ ਕਿ ਮੇਰਾ ਵਿਆਹ ਕਦੋਂ ਹੋਵੇਗਾ। ਅੱਛਾ ਮੈਂ ਜ਼ਰੂਰ ਪੁੱਛਾਂਗਾ। ਅਤੇ ਵਾਪਸੀ ਤੇ ਦੱਸ ਦੇਵਾਂਗਾ। ਪਰ ਤੂੰ ਮੈਨੂੰ ਮਿਲਾਂਗੀ ਕਿੱਥੇ? ਨੌਜਵਾਨ ਨੇ ਪੁੱਛਿਆ। ਮੈਂ ਤੈਨੂੰ ਇੱਥੇ ਹੀ ਮਿਲਾਂਗੀ। ਲੜਕੀ ਨੇ ਕਿਹਾ। ਉਹ ਉਥੋਂ ਗਾਤੁਰਪਿਆ। ਕੁਝ ਹੀ ਦੂਰ ਜਾਂਦੇ ਉਸ ਨੂੰ ਇੱਕ ਸੋਹਣਾ ਸੁਨੱਖਾ ਘੋੜਾ ਦਿਖਾਈ ਦਿੱਤਾ। ਘੋੜੇ ਨੂੰ ਦੇਖ ਕੇ ਉਸ ਨੇ ਮਨ ਹੀ ਮਨ ਸੋਚਿਆ ਕਾਸ਼ ਮੇਰੇ ਕੋਲ ਵੀ ਐਹੋ ਜਿਹਾ ਘੋੜਾ ਹੁੰਦਾ। ਤਾਂ ਅੱਖ ਚਮਕੇ ਹੀ ਮੈਂ ਸਮੁੰਦਰ ਦੇ ਕੰਡੇ ਪਹੁੰਚ ਜਾਣਾ ਅਜੀ ਉਹ ਇਹ ਗੱਲ ਸੋਚ ਹੀ ਰਿਹਾ ਸੀ ਕਿ ਘੋੜਾ ਉਹਦੇ ਨੇੜੇ ਆ ਕੇ ਪੁੱਛਣ ਲੱਗਿਆ ਇਹ ਨੌਜਵਾਨ ਤੂੰ ਕੌਣ ਹੈ ਤੇ ਕਿੱਥੇ ਜਾ ਰਿਹਾ ਹੈ ਨੌਜਵਾਨ ਨੇ ਜਵਾਬ ਦਿੱਤਾ ਮੈਂ ਕਿਸਮਤ ਦਾ ਮਾਰਿਆ ਹੋਇਆ ਹਾਂ ਅਤੇ ਆਪਣੀ ਕਿਸਮਤ ਦੀ ਭਾਲ ਵਿੱਚ ਨਿਕਲਿਆ ਹਾਂ ਇਹ ਸੁਣ ਕੇ ਘੋੜਾ ਕਹਿਣ ਲੱਗਿਆ ਭਰਾਵਾ ਮੈਂ ਵੀ ਤਾਂ ਕਿਸਮਤ ਦਾ ਮਾਰਿਆ ਹਾਂ ਮੈਨੂੰ ਕੋਈ ਸਵਾਰ ਹੀ ਨਹੀਂ ਮਿਲਦਾ ਤੂੰ ਮੇਰੀ ਕਿਸਮਤ ਦਾ ਪਤਾ ਕਰੀਂ ਜਿਉ ਤੈਨੂੰ ਮਿਲ ਗਈ ਤਾਂ ਉਸ ਨੂੰ ਪੁੱਛੀ ਕਿ ਮੈਨੂੰ ਸਵਾਰ ਕਦੋਂ ਮਿਲੇਗਾ ਘੋੜੇ ਦੀ ਗੱਲਬਾਤ ਤੋਂ ਬਾਅਦ ਉਹ ਫਿਰ ਅੱਗੇ ਹੋ ਤੁਰਿਆ ਅੱਗੇ ਜਾ ਕੇ ਉਸ ਨੂੰ ਇੱਕ ਰੁੱਖ ਮਿਲਿਆ ਦੇਖਣ ਵਿੱਚ ਰੁੱਖ ਸੀ ਤਾਂ ਬਹੁਤ ਵੱਡਾ ਪਰ ਅੱਧਾ ਸੁੱਕਿਆ ਹੋਇਆ ਸੀ ਉਹ ਥੋੜਾ ਜਿਹਾ ਆਰਾਮ ਕਰਨ ਲਈ ਰੁੱਖ ਹੇਠਾਂ ਬੈਠ ਗਿਆ ਅਜਿਉਂ ਬੈਠਾ ਹੀ ਸੀ ਕਿ ਰੁੱਖ ਉਸ ਤੋਂ ਪੁੱਛਣ ਲੱਗਿਆ اے ਮੁਸਾਫਿਰ ਤੂੰ ਕਿੱਥੇ ਜਾ ਰਿਹਾ ਹੈ ਬਹੁਤ ਥੱਕਿਆ ਹੋਇਆ ਲੱਗ ਰਿਹਾ ਹੈ ਨੌਜਵਾਨ ਨੇ ਜਵਾਬ ਦਿੱਤਾ ਹਾਂ ਭਰਾ ਬਹੁਤ ਦੂਰ ਤੋਂ ਆਇਆ ਹਾਂ ਅਤੇ ਸਮੁੰਦਰ ਪਾਰ ਤੋਂ ਆਪਣੀ ਕਿਸਮਤ ਲਿਉਣ ਜਾ ਰਿਹਾ ਹਾਂ اچھا ਕਿਸਮਤ ਨੂੰ ਲਿਉਣ ਜਾ ਰਿਹਾ ਹੈ ਬੜੀ ਚੰਗੀ ਗੱਲ ਹੈ ਭਰਾ ਮੈਂ ਤਾਂ ਤੁਰ ਨਹੀਂ ਸਕਦਾ ਨਹੀਂ ਤਾਂ ਮੈਂ ਵੀ ਤੇਰੇ ਨਾਲ ਤੁਰ ਪੈਂਦਾ ਤੂੰ ਦੇਖ ਰਿਹਾ ਹੈ ਕਿ ਮੇਰਾ ਇੱਕ ਪਾਸਾ ਬਿਲਕੁਲ ਸੁੱਕ ਗਿਆ ਹੈ ਤੂੰ ਮੇਰੀ ਕਿਸਮਤ ਬਾਰੇ ਪਤਾ ਕਰੇ ਕਿ ਮੁਰ ਕਦੋਂ ਹਰਿਆ ਭਰਿਆ ਹੋਵਾਂਗਾ ਤੁਰਦਿਆਂ ਤੁਰਦਿਆਂ ਆਖਰ ਉਸ ਸਮੁੰਦਰ ਕੰਢੇ ਪੁੱਜ ਗਿਆ ਉੱਥੇ ਇੱਕ ਮਗਰਮਚੇ ਪੇਟ ਦਰਦ ਨਾਲ ਕਰਾਰਿਆ ਸੀ ਜਦੋਂ ਉਸਨੇ ਮਗਰਮਚ ਨੂੰ ਸਮੁੰਦਰ ਪਾਰ ਜਾਣ ਦਾ ਕਾਰਨ ਦੱਸਿਆ ਤਾਂ ਉਹ ਬੜਾ ਖੁਸ਼ ਹੋਇਆ ਉਸਨੇ ਕਿਹਾ ਪ੍ਰਭ ਮੇਰੀ ਵੀ ਕਿਸਮਤ ਦਾ ਪਤਾ ਕਰਨਾ ਰੋਜ਼ ਪੇਟ ਵਿੱਚ ਦਰਦ ਰਹਿੰਦਾ ਹੈ ਨਾ ਕੁਝ ਖਾਦਾ ਜਾਂਦਾ ਹੈ ਤੇ ਨਾ ਕੁਝ ਪੀਤਾ ਜਾਂਦਾ ਹੈ ਨੌਜਵਾਨ ਬੋਲਿਆ ਤੋ ਮੈਨੂੰ ਆਪਣੀ ਪਿੱਠ ਤੇ ਬਿਠਾ ਕੇ ਸਮੁੰਦਰ ਪਾਰ ਕਰਾ ਦੇ ਮੈਂ ਜ਼ਰੂਰ ਪਤਾ ਕਰੂੰਗਾ ਉਹ ਮਗਰਮੱਛ ਤੇ ਸਵਾਰ ਹੋ ਕੇ ਸਮੁੰਦਰ ਪਾਰ ਜਾ ਲੱਗਿਆ ਸਮੁੰਦਰ ਪਾਰ ਕਾਫੀ ਝਟਕਣ ਤੋਂ ਬਾਅਦ ਆਖਰ ਉਸਨੂੰ ਇੱਕ ਸਾਧੂ ਮਿਲਿਆ ਉਸਨੇ ਸਾਧੂ ਨੂੰ ਆਪਣੀ ਸਾਰੀ ਕਹਾਣੀ ਦੱਸੀ ਅਤੇ ਆਪਣੀ ਕਿਸਮਤ ਦਾ ਪਤਾ ਪੁੱਛਿਆ ਸਾਧੂ ਨੇ ਕਿਹਾ ਬੇਟਾ ਤੇਰੀ ਕਿਸਮਤ ਤੇਰੇ ਕੋਲ ਹੀ ਤਾਂ ਹੈ ਤੂੰ ਐਨਾ ਲੰਮਾ ਸਫ਼ਰ ਕੀਤਾ ਹੈ ਐਨੀ ਮਿਹਨਤ ਕੀਤੀ ਹੈ ਤੈਨੂੰ ਤਾਂ ਸਾਰਾ ਕੁਝ ਮਿਲਿਆ ਹੈ ਨੌਜਵਾਨ ਕਹਿਣ ਲੱਗਿਆ ਮਹਾਰਾਜ ਮੈਂ ਕੁਝ ਸਮਝਿਆ ਨਹੀਂ ਮੰਨ ਲੈ ਕਿ ਮੇਰੀ ਕਿਸਮਤ ਮੇਰੇ ਕੋਲ ਹੈ ਪਰ ਜੋ ਲੋਕ ਮੈਨੂੰ ਰਾਹ ਵਿੱਚ ਮਿਲੇ ਸਨ ਉਹਨਾਂ ਦੀ ਕਿਸਮਤ ਕਿੱਥੇ ਹੈ ਉਹ ਸੁੰਦਰੀ ਉਹ ਘੋੜਾ ਉਹ ਰੁੱਖ ਤੇ ਉਹ ਮਗਰਮੱਛ ਧਿਆਨ ਨਾਲ ਸੁਣ ਬੇਟਾ ਮਗਰਮੱਛ ਨੇ ਰਾਣੀ ਦਾ 9 ਲੱਖਾ ਹਾਰ ਨਿਗਲ ਲਿਆ ਹੈ ਇਸੇ ਕਾਰਨ ਉਸਦੇ ਪੇਟ ਵਿੱਚ ਦਰਦ ਰਹਿੰਦਾ ਹੈ ਤੂੰ ਉਹਨੂੰ ਉਲਟੀ ਕਰਨ ਵਾਸਤੇ ਕਹੀਂ ਹਾਰ ਪੇਟ ਚੋਂ ਨਿਕਲ ਜਾਂ ਤੇ ਉਹ ਠੀਕ ਹੋ ਜਾਵੇਗਾ ਰੁੱਖ ਦੇ ਚੋਂ ਕੋਨਿਆਂ ਵਿੱਚ ਧੰ ਦੱਬਿਆ ਹੈ ਇਸੇ ਕਾਰਨ ਉਹ ਸੁੱਕ ਰਿਹਾ ਹੈ ਘੋੜਾ ਗੱਬਰੂ ਸਵਾਰ ਦੇ ਬਿਨਾ ਅਧੂਰਾ ਹੈ ਅਤੇ ਸੁੰਦਰੀ ਗੱਬਰੂ ਵਰ ਦੇ ਬਿਨਾ ਸਾਧੂ ਨੇ ਕਿਹਾ ਇਹ ਸਾਰਾ ਕੁਝ ਸੁਣ ਕੇ ਨੌਜਵਾਨ ਸਾਧੂ ਨੂੰ ਪ੍ਰਣਾਮ ਕਰਕੇ ਵਾਪਸ ਮੁੜ ਪਿਆ ਮਗਰਮਛ ਦੀ ਪਿੱਠ ਤੇ ਬੈਠ ਕੇ ਸਮੁੰਦਰ ਦੇ ਕੰਢੇ ਪੁੱਛ ਕੇ ਉਸ ਨੇ ਉਵੇਂ ਹੀ ਕੀਤਾ ਜਿਵੇਂ ਸਾਧੂ ਨੇ ਕਿਹਾ ਸੀ ਉਸ ਨੇ ਸਭ ਤੋਂ ਪਹਿਲਾਂ ਮਗਰਮਛ ਤੋਂ ਉਲਟੀ ਕਰਵਾਈ ਇਸ ਨਾਲ 9 ਲੱਖਾ ਹਾਰ ਬਾਹਰ ਨਿਕਲ ਆਇਆ ਮਗਰਮਛ ਤੇ ਪੇਟ ਦਾ ਦਰਦ ਠੀਕ ਹੋ ਗਿਆ ਨੌਜਵਾਨ ਨੇ ਹਾਰ ਆਪਣੇ ਕੋਲ ਰੱਖ ਲਿਆ ਰੁੱਖ ਦੇ ਕੋਲ ਪੁੱਜ ਕੇ ਉਸਨੇ ਉਸ ਦੀਆਂ ਜੜਾਂ ਵਿੱਚ ਦੱਬਿਆ ਤਨ ਬਾਹਰ ਕੱਢ ਲਿਆ ਰੁੱਖ ਫਿਰ ਹਰਾ ਭਰਾ ਹੋਣ ਲੱਗਿਆ ਅਤੇ ਉਹ ਸਾਰਾ ਤਨ ਲੈ ਕੇ ਅਗਾਹ ਤੁਰ ਪਿਆ ਅੱਗੇ ਸਵਾਰ ਦੀ ਉਡੀਕ ਵਿੱਚ ਘੋੜਾ ਇੱਧਰ ਉਧਰ ਪਟਕ ਰਿਹਾ ਸੀ ਉਹ ਘੋੜੇ ਤੇ ਸਵਾਰ ਹੋ ਗਿਆ ਅਤੇ ਘੋੜੇ ਨੂੰ ਗੱਬਰੂ ਸਵਾਰ ਮਿਲ ਗਿਆ ਮੈਦਾਨ ਵਿੱਚ ਪਹੁੰਚਣ ਤੇ ਉਸਨੇ ਸੁੰਦਰੀ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ ਸੁੰਦਰੀ ਨੇ ਹੱਸਦਿਆਂ ਕਬੂਲ ਕਰ ਲਿਆ ਨੌਜਵਾਨ ਸੁੰਦਰੀ ਨੂੰ ਲੈ ਕੇ ਘੋੜੇ ਤੇ ਸਵਾਰ ਹੋ ਕੇ ਤਨਦولت ਸਮੇਤ ਵਾਪਸ ਆਪਣੇ ਘਰ ਪਹੁੰਚ ਗਿਆ। ਧੰਨਵਾਦ।